ਅੱਸੀ ਹਜ਼ਾਰ ਰੁਪਈਆ ਜੇਬ 'ਚ ਪਾ ਕੇ ਲਿਆਇਓ ਤੇ ਟਰੈਕਟਰ ਤੁਹਾਨੂੰ ਮਿਲ ਜੂਗਾ। ਹਾਂਜੀ ਮਿੱਤਰੋ, ਜੇ ਤੁਸੀਂ ਨਵਾਂ ਅੱਠ ਸੌ ਪਚਵੰਜਾ ਟਰੈਕਟਰ ਲੈਣ ਚੱਲੇ ਹੋ ਨਾ, ਤਾਂ ਖੜ੍ਹ ਜਾਓ, ਤੁਹਾਨੂੰ ਸਿਰਫ ਚਾਰ ਸੌ ਘੰਟਾ ਚੱਲਾ ਟਰੈਕਟਰ ਦਿਖਾ ਦਿੰਨੇ ਹੈਗੇ। ਦੋ ਹਜ਼ਾਰ ਤੇਈ ਮਾਡਲ ਟਰੈਕਟਰ ਹੈ, ਤੇਈ ਦੇ ਵੀ ਨੌਵੇਂ ਮਹੀਨੇ 'ਚ ਹੈ, ਲਗਭਗ ਚੌਵੀ ਮੰਨੋ, ਤੇ ਚਾਰ ਸੌ ਘੰਟਾ ਚੱਲਿਆ, ਰਿਕਾਰਡ ਜੈਨੂਅਨ, ਕਿਤੇ ਮਰਜ਼ੀ ਚੈੱਕ ਕਰਾ ਲਿਓ। ਤੇ ਰੰਗ ਰੋਗਨ ਤੁਸੀਂ ਦੇਖ ਹੀ ਸਕਦੇ ਹੋ ਕਿ
ਕੋਈ ਕਲਮ ਦਾ ਨਿਸ਼ਾਨ ਨਹੀਂ ਵੀਰੇ,
ਕਲਮ ਦਾ ਨਿਸ਼ਾਨ ਤੁਹਾਨੂੰ ਮਿਲਣਾ ਨਹੀਂ ਕਿਤੇ ਵੀ। ਤੇ ਟਾਇਰ ਹੈਗੇ ਆ ਬਾਈ ਸੋਲਾਂ ਵਾਲੇ, ਸੋਲਾਂ ਵਾਲੇ ਟਾਇਰ ਆ, ਸੋਲਾਂ ਵਾਲੇ, ਸੋਲਾਂ ਵਾਲੇ ਟਾਇਰ ਹੈ। ਜੱਟ ਭਾਈ ਦਾ ਟਰੈਕਟਰ ਆ, ਕੋਈ ਕਿਸੇ ਵਪਾਰੀ ਦਾ ਨਹੀਂ। ਉਸ ਚੀਜ਼ ਦੀ ਤੁਹਾਨੂੰ ਨਿਸ਼ਾਨੀ ਦੱਸਦਾ, ਲਿਬੜੇ ਟਾਇਰ ਲੱਗ ਕੇ ਲਿਆ ਕੇ ਖਿਲਾਰ ਤੇ, ਤੇ ਜੇ ਕੋਈ ਵਪਾਰੀ ਹੁੰਦਾ ਤਾਂ ਲਿਪਾ ਪੋਚੀ ਕਰਕੇ ਲਿਆਉਂਦਾ। ਕੋਈ ਘਰੋਂ ਟਰੈਕਟਰ ਆਇਆ, ਕਹਿੰਦਾ ਅਸੀਂ ਖਿਲਾਰ ਤੇ ਵਿਕਣਾ ਵਿਕ ਜੂ, ਨਹੀਂ ਵਿਕਦਾ ਨਾ ਵਿਕੇ, ਠੀਕ ਹੈ। ਤੇ ਸੀਟਾਂ ਤੋਂ ਕਾਗਜ਼ ਨਹੀਂ ਲਾਹੇ, ਆਹ ਦੇਖ ਲਓ ਹਜੇ ਤੱਕ ਜਮਾਂ ਜੈਨੂਅਨ ਚੀਜ਼ ਪਈ ਹੈਗੀ। ਜੇ ਕਿਸੇ ਐਮ ਆਰ ਐਫ ਦੇ ਟਾਇਰ ਆ ਸੋਲਾਂ ਵਾਲੇ, ਜੇ ਕਿਸੇ ਭਰਾ ਨੇ ਟਰੈਕਟਰ ਲੈਣਾ ਗਾ, ਮਾਨ ਤਾਨ ਵੀ ਫੁੱਲ ਹੋ ਜੂਗਾ। ਵੈਸੇ ਮੰਗ ਮੰਗਾਈ ਦਾ ਰੇਟ ਹੈਗਾ ਸੱਤ ਲੱਖ ਪਝੱਤਰ ਹਜ਼ਾਰ ਰੁਪਈਆ। ਤੇ ਵੱਡੀ ਗੱਲ ਲੋਕਲ ਨੰਬਰ ਆ ਪੀ ਬੀ ਇਕੱਤੀ, ਪੀ ਬੀ ਇਕੱਤੀ ਆ, ਤਲਵੰਡੀ ਸਾਬੋ ਏਰੀਆ, ਕੈਸ਼ ਦਾ ਟਰੈਕਟਰ ਹੈਗਾ, ਨਾ ਕੋਈ ਲੋਨ ਟੱਪਾ। ਤੇ ਲੋਨ ਵੈਸੇ ਤੇ ਹੋ ਵੀ ਜਾਊਗਾ ਜੇ ਕਿਸੇ ਭਰਾ ਨੇ ਟਰੈਕਟਰ ਲੈਣਾ। ਕਿਵੇਂ ਬਾਈ? ਸਾਢੇ ਛੇ ਲੱਖ ਦਾ, ਸਾਢੇ ਛੇ ਲੱਖ ਦਾ ਲੋਨ ਹੋ ਜਾਊਗਾ, ਯਾਨੀ ਕਿ ਮੋਟਾ ਮੋਟਾ ਤੁਸੀਂ ਲੱਖ ਕੁ ਰੁਪਈਆ ਦੇਣਾ ਨਾਲ, ਠੀਕ ਹੈ। ਬਾਈ ਕਹਿੰਦਾ ਚੱਲ ਅੱਸੀ ਹਜ਼ਾਰ ਨਹੀਂ ਚੱਲ ਜੂ ਕੰਮ। ਹੋਰ ਦੱਸੋ ਯਾਰ, ਹੁਣ ਤੁਹਾਨੂੰ ਸਮਝਦਾਰ ਲਈ ਇਸ਼ਾਰਾ ਕਾਫੀ ਹੁੰਦਾ ਹੈਗਾ। ਅੱਸੀ ਹਜ਼ਾਰ ਰੁਪਈਆ ਜੇਬ 'ਚ ਪਾ ਕੇ ਲਿਆਇਓ ਤੇ ਟਰੈਕਟਰ ਤੁਹਾਨੂੰ ਮਿਲ ਜੂਗਾ। ਬਹੁਤ ਸੋਹਣਾ ਟਰੈਕਟਰ ਹੈਗਾ। ਜੇ ਨਵਾਂ ਲੈਣ ਜਾਂਦੇ ਹੋ ਤਾਂ ਤੁਹਾਨੂੰ ਨਵਾਂ ਲਿਜਾਣ ਲਿਆਉਣ ਦੀ ਲੋੜ ਨਹੀਂ। ਬਾਕੀ ਜੇ ਤੁਹਾਡੇ ਫਿਰ ਵੀ ਕੀੜਾ ਹੈਗਾ ਨਵੇਂ ਦਾ ਤਾਂ ਲਿਆਇਓ, ਜਿੱਦਾਂ ਏਜੰਸੀ ਚੋਂ ਨਿਕਲ ਗਿਆ ਲੱਖ ਡੂਢ ਲੱਖ ਉੱਡ ਜੂਗਾ ਤੇ ਇੱਥੇ ਹੀ ਆ ਜੂਗਾ, ਗੱਲ ਇਸ ਥਾਂ 'ਤੇ ਆ ਕੇ ਖੜ੍ਹ ਜੂਗਾ। ਤੇ ਹੁਣ ਜੇ ਤੁਸੀਂ ਇੱਥੋਂ ਲੈ ਕੇ ਜਾਂਦੇ ਹੋ ਤਾਂ ਤੁਹਾਡਾ ਰੁਪਈਆ ਨਹੀਂ ਕਰਦਾ। ਬਾਕੀ ਨੰਬਰ ਆਪਾਂ ਬਾਈ ਤੋਂ ਪੁੱਛਦੇ ਹਾਂ ਤੁਹਾਡਾ। ਬਾਈ ਨੰਬਰ ਬੋਲਿਓ। ਸਤਾਨਵੇਂ ਅੱਠ ਸੌ ਦੋ ਸਤੱਤਰ ਪੰਜ ਸੌ ਚਾਰ। ਇੱਕ ਤੁਹਾਨੂੰ ਗੱਲ ਹੋਰ ਦੱਸ ਦੇਣਾ, ਬਾਈ ਥੋੜ੍ਹਾ ਜਿਹਾ ਤੱਤਾ ਬੋਲਦਾ, ਜਿਹੜਾ ਫਾਲਤੂ ਫੋਨ ਕਰਦਾ ਤੱਤਾ ਬੋਲਦਾ, ਤੇ ਕੰਮ ਵਾਲੇ ਫੋਨ ਕਰਿਓ ਜਿਹਨੂੰ ਲੋੜ ਹੋਵੇ, ਠੀਕ ਹੈ। ਕਿ ਐਵੇਂ ਵੀ ਫਾਲਤੂ ਸਵਾਦ ਨਾ ਲਿਓ, ਮੇਰਾ ਮਤਲਬ ਕਹਿਣ ਦਾ ਇੰਨਾ ਵੀ ਹਰ ਇੱਕ ਨੂੰ ਨਹੀਂ ਬੋਲਦਾ, ਵੀ ਜਿਹੜਾ ਕੋਈ ਸਵਾਦ ਜਿਹਾ ਲੈਂਦਾ ਉਹਨੂੰ ਤੱਤਾ ਬੋਲਦਾ। ਤੇ ਤੁਸੀਂ ਹਿਸਾਬ ਨਾਲ ਜੇ ਕਿਸੇ ਦੇ ਪਸੰਦ ਹੈ, ਕੋਈ ਲੈਣਾ ਚਾਹੁੰਦਾ ਟਰੈਕਟਰ, ਉਹ ਵੀਰ ਭਰਾ ਫੋਨ ਕਰ ਲੇ ਤੇ ਬਹੁਤ ਪਿਆਰ ਸਤਿਕਾਰ ਨਾਲ ਤੁਹਾਡੇ ਨਾਲ ਬਾਈ ਡੀਲ ਕਰੂਗਾ, ਚੰਗਾ ਮਾਣ ਤਾਣ ਦੇਊਗਾ। ਨਵੇਂ ਟਰੈਕਟਰ ਦੇ ਬਦਲੇ ਤੁਹਾਨੂੰ ਜਿਹੜਾ ਏਜੰਸੀ 'ਚ ਲੈਣ ਜਾਓਗੇ ਤਾਂ ਨਵਾਂ ਟਰੈਕਟਰ ਹੀ ਦੇ ਦਾਂਗੇ। ਅੱਠ ਸੌ ਪਚਵੰਜਾ F E P B ਇਕੱਤੀ ਨੰਬਰ, ਦੋ ਹਜ਼ਾਰ ਤੇਈ ਦੇ ਨੌਵੇਂ ਮਹੀਨੇ ਦਾ, ਚਾਰ ਸੌ ਘੰਟਾ ਚੱਲਿਆ ਹੋਇਆ। ਧੰਨਵਾਦ।